ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਨੌਂ ਤਰੀਕ ਤੋਂ ਲੈ ਕੇ ਆਉਂਦੇ ਚਾਰ ਦਿਨਾਂ ਦੇ ਅਪਡੇਟ ਦੀ, ਯਾਨੀ ਕਿ ਨੌਂ, ਦਸ, ਗਿਆਰਾਂ, ਬਾਰਾਂ, ਇਹ ਲਗਭਗ ਜਿਹੜੇ ਚਾਰ ਦਿਨ ਪੰਜਾਬ ਦੇ ਵਿੱਚ ਕਿਵੇਂ ਦੇ ਬੀਤਣਗੇ, ਕਿਉਂਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਇਆ ਹੈ ਉਹਦੇ ਵਿੱਚ ਸਾਫ਼ ਦੱਸਿਆ ਗਿਆ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੀਂਹਾਂ ਦਾ ਰੁੱਖ ਇਖਤਿਆਰ ਕਰਨ ਵਾਲਾ ਮੌਸਮ ਐਂਟਰ ਕਰ ਚੁੱਕਿਆ ਹੈ ਤੇ ਇਹਦਾ ਕਿਵੇਂ ਦਾ ਅਸਰ ਰਹੇਗਾ, ਕਿਵੇਂ ਮੀਂਹ ਹਨੇਰੀ ਤੇ ਝੱਖੜ ਝੁੱਲਣ ਦੀ ਉਮੀਦ ਦਿਖਾਈ ਦੇ ਰਹੀ ਹੈ, ਕਿਵੇਂ ਦਾ ਪੰਜਾਬ ਦੇ ਉੱਪਰ ਅਸਰ ਰਹੇਗਾ, ਸਾਰੀ ਅਪਡੇਟ ਦਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਫਿਰ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ। ਵੀਡੀਓ ਨੂੰ ਅਗਰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਚਲਦੀ ਚਲਦੀ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਵੇਲੀਆਂ ਦੇ ਨਾਲ WhatsApp ਗਰੁੱਪਾਂ ਦੇ ਵਿੱਚ ਜਾਂ ਫਿਰ ਕਿਸੇ ਤਰੀਕੇ ਨਾਲ ਵੀ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਉਹ ਵੀ ਮੌਸਮ ਦੀ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕਣ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਅੱਜ ਨੌਂ ਤਰੀਕ ਦੀ ਅਗਰ ਗੱਲ ਕਰੀਏ ਤਾਂ ਫਿਲਹਾਲ ਮੌਸਮ ਸਾਫ਼ ਦਿਖਾਈ ਦੇ ਰਿਹਾ ਹੈ। ਸਵੇਰ ਵੇਲੇ ਤੋਂ ਚੰਗੀ ਧੁੱਪ ਨਿਕਲੇਗੀ, ਹਵਾ ਉੱਤਰ ਪੂਰਬ ਅਤੇ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਕੋਈ ਬਹੁਤ ਵੱਡੀ ਕਾਰਵਾਈਆਂ ਅੱਜ ਦੇ ਦਿਨ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਫਿਲਹਾਲ ਅਗਰ ਗੱਲ ਕਰੀਏ, ਹਵਾ ਸ਼ਾਮ ਦੇ ਵੇਲੇ ਥੋੜ੍ਹਾ ਬਹੁਤਾ ਰੁੱਖ ਜ਼ਰੂਰ ਬਦਲ ਸਕਦੀ ਹੈ ਜੀ। ਬਾਕੀ ਕੋਈ ਬਹੁਤ ਵੱਡੀਆਂ ਅਪਡੇਟ ਅੱਜ ਦੇ ਦਿਨ ਦੀਆਂ ਨਹੀਂ ਹਨ। ਬਾਕੀ ਦਸ, ਗਿਆਰਾਂ ਅਤੇ ਬਾਰਾਂ ਤਿੰਨ ਦਿਨ ਹਨ ਜਿਨ੍ਹਾਂ ਦੇ ਵਿੱਚ ਵਾਰਨਿੰਗ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ। ਪਹਿਲਾਂ ਉਹ ਅਲਰਟ ਦੇਖ ਲੈਂਦੇ ਹਾਂ, ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਉਸ ਅਲਰਟ ਦੇ ਵਿੱਚ ਕੀ ਮੌਸਮ ਵਿਭਾਗ ਵੱਲੋਂ ਦੱਸਿਆ ਗਿਆ ਹੈ। ਬੀਤੀ ਕੱਲ੍ਹ ਅੱਠ ਮਈ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਦੇ ਇੱਕ ਵਜੇ ਦੇ ਨੇੜੇ ਤੇੜੇ ਜੋ ਵੀ ਅਲਰਟ ਜਾਰੀ ਹੁੰਦਾ ਹੈ, ਜਿਵੇਂ ਹਰ ਦਿਨ ਇੱਕ ਵਜੇ ਇਹ ਅਲਰਟ ਜਾਰੀ ਕੀਤਾ ਜਾਂਦਾ ਹੈ, ਤੇ ਉਸ ਅਲਰਟ ਦੇ ਵਿੱਚ ਪਹਿਲਾਂ ਤਾਂ ਟੈਂਪਰੇਚਰ ਦੀ ਗੱਲ ਕਰ ਲਈਏ, ਪੰਜਾਬ ਦਾ ਜਿਹੜਾ ਟੈਂਪਰੇਚਰ ਪਿਛਲੇ ਦਿਨ ਤੋਂ ਇਕਤਾਲੀ ਡਿਗਰੀ ਦੇ ਨੇੜੇ ਤੇੜੇ ਤੇ ਹਰਿਆਣਾ ਦਾ ਟੈਂਪਰੇਚਰ ਬਿਆਲੀ ਤਰਤਾਲੀ ਡਿਗਰੀ ਦੇ ਨੇੜੇ ਤੇੜੇ ਨਾਪਿਆ ਜਾ ਚੁੱਕਿਆ ਹੈ, ਜਿਸ ਤੋਂ ਕਿ ਪਤਾ ਲੱਗ ਰਿਹਾ ਪੰਜਾਬ ਦੇ ਜਿਹੜੇ ਹੁਣ ਟੈਂਪਰੇਚਰ ਨੇ ਉਹ ਚਾਲੀ ਡਿਗਰੀ ਤੋਂ ਪਾਰ ਚੁੱਕ ਜਾ ਚੁੱਕੇ ਨੇ। ਗਰਮੀ ਦਾ ਮੌਸਮ ਹੁਣ ਹੌਲੀ ਹੌਲੀ ਪੀਕ ਫੜਦਾ ਦਿਖਾਈ ਦੇ ਰਿਹਾ ਹੈ ਤੇ ਜਿਸ ਦਾ ਅਸਰ ਇੱਕ ਗਰਮੀ ਦੇ ਦਬਾਅ ਦੇ ਹੇਠਾਂ ਇੱਕ ਪੱਛਮੀ ਸਿਸਟਮ ਪੰਜਾਬ ਦੇ ਵੱਲ ਐਂਟਰ ਕਰ ਰਿਹਾ ਹੈ। ਉਹ ਪੂਰਵ ਅਨੁਮਾਨ ਦੀ ਗੱਲ ਕਰ ਲਈਏ ਅਗਰ ਆਪਾਂ, ਤਾਂ ਉਹ ਅਗਰ ਨੌਂ ਤਰੀਕ ਦੀ ਗੱਲ ਕਰੀਏ, ਅੱਜ ਮੌਸਮ ਡਰਾਈ ਹੈ, ਸਾਫ਼ ਹੈ, ਕੋਈ ਬਹੁਤ ਵੱਡੀ ਕਾਰਵਾਈਆਂ ਨਹੀਂ ਹਨ। ਦਸ, ਗਿਆਰਾਂ, ਬਾਰਾਂ ਅਤੇ ਤੇਰਾਂ ਇਹ ਚਾਰ ਦਿਨ ਨੇ ਜਿਨ੍ਹਾਂ ਦੇ ਵਿੱਚ ਗ੍ਰੀਨ ਆਈਸੋਲੇਟਡ ਰੇਨ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਕੀ ਜੋ ਵੀ ਹੁੰਦਾ ਹੈ ਤੁਹਾਨੂੰ ਦੱਸ ਦਿੰਦੇ ਹਾਂ। ਇਹਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਦਸ, ਗਿਆਰਾਂ ਅਤੇ ਬਾਰਾਂ ਦੇ ਲਈ। ਤੇਰਾਂ ਤਰੀਕ ਦਾ ਅਲਰਟ ਆਉਣਾ ਹਜੇ ਬਾਕੀ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਆਉਂਦੇ ਸਿਰਫ ਪੰਜ ਦਿਨਾਂ ਦਾ ਅਲਰਟ ਜਾਰੀ ਕੀਤਾ ਜਾਂਦਾ, ਜਿਸ ਵਿੱਚੋਂ ਅੱਠ ਅਤੇ ਨੌਂ ਲੰਘ ਚੁੱਕੀ ਹੈ, ਨੌਂ ਅੱਜ ਬੀਤ ਜਾਵੇਗੀ ਤੇ ਜਿਨ੍ਹਾਂ ਦੇ ਵਿੱਚ ਕੋਈ ਬਹੁਤ ਵੱਡੀਆਂ ਕਾਰਵਾਈਆਂ ਫਿਲਹਾਲ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਦਸ ਤਰੀਕ ਨੂੰ ਥੰਡਰ ਲਾਈਟ ਅਤੇ ਲਾਈਟਨਿੰਗ, ਮਤਲਬ ਗਰਜ ਚਮਕ ਵਾਲੇ ਬੱਜ ਬੱਦਲ ਪੰਜਾਬ ਦੇ ਵਿੱਚ ਰਹਿਣਗੇ, ਜਿਨ੍ਹਾਂ ਦਾ ਕੀ ਅਸਰ ਅਗਰ ਗੱਲ ਕਰ ਲਈਏ ਦਸ ਤਰੀਕ ਨੂੰ, ਦਸ ਤਰੀਕ ਦੇ ਦਿਨ ਮੌਸਮ ਜਿਹੜਾ ਪੰਜਾਬ ਦੇ ਵਿੱਚ ਹੈ ਉਹ ਦੁਪਹਿਰ ਦੇ ਵੇਲੇ ਥੋੜ੍ਹਾ ਬਹੁਤਾ ਖਰਾਬ ਹੋ ਗਿਆ ਜਾਂ ਸ਼ਾਮ ਦੇ ਵੇਲੇ ਖਰਾਬ ਹੋਣ ਦੀ ਉਮੀਦ ਹੈ।
ਗਿਆਰਾਂ ਤਰੀਕ ਦੀ ਗੱਲ ਕਰੀਏ ਤਾਂ ਸ਼ਾਮ ਦੇ ਵੇਲੇ ਲਗਭਗ ਤਿੰਨ ਵਜੇ ਤੋਂ ਬਾਅਦ ਪੰਜਾਬ ਦੇ ਵਿੱਚ ਮੌਸਮ ਮਾਝੇ ਦੇ ਖੇਤਰ ਅਤੇ ਦੁਆਬੇ ਦੇ ਖੇਤਰਾਂ ਵਿੱਚ ਖਰਾਬ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਗੱਲ ਕਰ ਲਈਏ ਅਗਰ ਬਾਰਾਂ ਤਰੀਕ ਦੀ, ਬਾਰਾਂ ਤਰੀਕ ਇਸ ਦਾ ਪੀਕ ਪੁਆਇੰਟ ਮੰਨਿਆ ਜਾ ਰਿਹਾ ਹੈ, ਜਿਸ ਦੇ ਵਿੱਚ ਓਵਰਆਲ ਪੂਰੇ ਪੰਜਾਬ ਦੇ ਵਿੱਚ ਹੀ ਮੌਸਮ ਖਰਾਬ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਕਿ ਕਾਲੇ ਘਣੇ ਬੱਦਲ ਪੂਰੇ ਪੰਜਾਬ ਦੇ ਵਿੱਚ ਰਹਿਣਗੇ, ਹਵਾ ਤੇਜ਼ ਚੱਲੇਗੀ, ਝੱਖੜ ਚੱਲਣ ਦੀ ਪੂਰੀ ਪੂਰੀ ਉਮੀਦ ਹੈ ਜੀ। ਅੱਜ ਦੇ ਅਪਡੇਟ ਦੇ ਮੁਤਾਬਿਕ ਹਨੇਰੀਆਂ ਦਾ ਰੁੱਖ ਲਵੇਗਾ ਤੇ ਮੀਂਹ ਪੂਰੇ ਜ਼ੋਰਾਂ ਸ਼ੋਰਾਂ ਤੇ ਪੂਰੇ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਵਿੱਚ ਪੈਣਗੇ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਇੱਕੋ ਜਿਹਾ ਮੀਂਹ ਪਵੇਗਾ, ਹਾਂ ਕਿਸੇ ਜਗ੍ਹਾ ਬਿਰਲੀ ਕਿਣਮਣ ਕਾਣੀ ਹੋ ਸਕਦੀ ਹੈ, ਕਿਸੇ ਛਰਾਟੇਦਾਰ ਮੀਂਹ ਹੋ ਸਕਦਾ ਹੈ, ਕਿਸੇ ਜਗ੍ਹਾ ਇੱਕ ਦੋ ਘੰਟੇ ਦੀ ਲੰਬੀ ਝੜੀ ਲੱਗ ਸਕਦੀ ਹੈ। ਤੇ ਇਹਦੇ ਬਾਰੇ ਜੋ ਵੀ ਅਪਡੇਟਸ ਰਹਿਣਗੀਆਂ ਉਹ ਆਉਂਦੇ ਦਿਨ ਮਤਲਬ ਦਸ ਤੇ ਗਿਆਰਾਂ ਤਰੀਕ ਨੂੰ ਸਾਡੇ ਤੱਕ ਮੌਸਮ ਵਿਭਾਗ ਵੱਲੋਂ ਦੇ ਦਿੱਤੀ ਜਾਵੇਗੀ ਤੇ ਅਸੀਂ ਸੇਮ ਤੁਹਾਨੂੰ ਵੀਡੀਓ ਦੇ ਰੂਪ ਵਿੱਚ ਤੁਹਾਡੇ ਤੱਕ ਪਹੁੰਚਦੀ ਕਰ ਦੇਵਾਂਗੇ। ਅਗਰ ਤੁਹਾਨੂੰ ਜਾਣਕਾਰੀ ਦੀ ਲੋੜ ਰਹਿੰਦੀ ਹੈ ਮੌਸਮ ਦੀ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਥੱਲੇ ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣਾ ਜ਼ਿਲ੍ਹੇ ਦਾ ਨਾਮ, ਏਰੀਆ ਦਾ ਨਾਮ, ਆਪਣੇ ਪਿੰਡ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਕੇ ਜਾਇਓ ਤਾਂ ਕਿ ਸਾਨੂੰ ਪਤਾ ਲੱਗੇ ਸਾਨੂੰ ਤੁਸੀਂ ਸਾਨੂੰ ਪੰਜਾਬ ਦੇ ਕਿਸ ਹਿੱਸੇ ਤੋਂ ਦੇਖ ਰਹੇ ਹੋ ਜਾਂ ਤੁਸੀਂ ਪੰਜਾਬ ਤੋਂ ਬਾਹਰ ਕਿਤੋਂ ਦੇਖ ਰਹੇ ਹੋ। ਤਾਂ ਨੀਚੇ ਕਮੈਂਟ ਬਾਕਸ ਵਿੱਚ ਆਪਣਾ ਏਰੀਆ ਜਾਂ ਫਿਰ ਆਪਣਾ ਦੇਸ਼ ਜਾਂ ਫਿਰ ਤੁਸੀਂ ਕਿਸ ਦੇ ਉੱਥੋਂ ਬਿਲੋਂਗ ਕਰਦੇ ਹੋ, ਕਿਉਂਕਿ ਸਾਡੀ ਵੀਡੀਓਜ਼ ਨੂੰ ਅਮਰੀਕਾ, ਕੈਨੇਡਾ, ਇੰਗਲੈਂਡ ਅਤੇ ਪੰਜਾਬ ਇਹ ਪੂਰੇ ਦੇਸ਼ ਦੇ ਵਿੱਚ ਦੇਖਿਆ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਦਿੱਤੀ ਹੋਈ ਸਾਡੀ ਜਾਣਕਾਰੀ ਪਸੰਦ ਆਉਂਦੀ ਹੋਵੇਗੀ। ਤੁਸੀਂ ਲਗਾਤਾਰ ਸਾਡੀ ਵੀਡੀਓਜ਼ ਨੂੰ ਪਸੰਦ ਕਰੋਗੇ। ਪਰ ਬਹੁਤ ਵੀਰ ਚੈਨਲ ਦੇ ਉੱਪਰ ਵੀਡੀਓ ਦੇਖ ਜਾਂਦੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਜਿਸ ਕਾਰਨ ਸਾਨੂੰ ਥੋੜ੍ਹੀ ਬਹੁਤੀ ਡੀਮੋਟੀਵੇਸ਼ਨ ਹੁੰਦੀ ਹੈ। ਪਰ ਅਸੀਂ ਰੋਜ਼ ਬਿਨਾਂ ਕਿਸੇ ਰੁਕੇ ਅਣਥੱਕ ਮਿਹਨਤ ਤੋਂ ਤੁਹਾਡੇ ਤੱਕ ਵੀਡੀਓ ਲਿਆਉਂਦੇ ਰਹਿੰਦੇ ਹਾਂ। ਕਿਰਪਾ ਕਰਕੇ ਸਾਡੀ ਮਿਹਨਤ ਦਾ ਮੁੱਲ ਪਾਓ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਵੇਲਿਆਂ ਦੇ ਨਾਲ, WhatsApp group ਰਾਹੀਂ, Facebook ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ। ਧੰਨਵਾਦ YouTube ਵਾਲੇ ਸਾਰੀ ਫੈਮਿਲੀ ਦਾ ਜੋ ਸਾਡੀ ਵੀਡੀਓ ਨੂੰ ਪਸੰਦ ਕਰਦੇ ਨੇ ਤੇ ਬਣੇ ਰਹੋ ਚੈਨਲ YouTube ਦੇ ਉੱਪਰ ਸਾਡੇ ਚੈਨਲ Weather Updates Today ਦੇ ਨਾਲ।